ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੋਨੂ ਆ ਨੌਜਵਾਨ, ਕੋਟ ਭਾਈ ਪਿੰਡ ਆ, ਜਿਹਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਆ। ਸੌਣ ਵਾਲੇ ਭਾਈ ਦਾ ਗਹਿ ਗੱਡਮਾ ਧੰਨਵਾਦ। ਵੱਖ-ਵੱਖ ਵੈਬਸਾਈਟਾਂ ਪੂਰੀ ਦੁਨੀਆ ਭਰ ਵਿੱਚ ਲਾਈਵ ਟੈਲੀਕਾਸਟ ਕਰ ਰਹੀਆਂ।
ਲਓ ਜੀ, ਦੂਜਾ ਸੈਮੀਫਾਈਨਲ ਹੈ ਜੀ ਨਰੋਲ ਕੱਬਡੀ ਕੱਪ।
ਲਓ ਸਾਹਮਣੇ ਹਰਜੀਤ ਕਬੱਡੀ ਪਾ ਰਿਹਾ।
ਇਸ ਤੋਂ ਬਾਅਦ ਫਾਈਨਲ ਹੋਣਾ ਅਕੈਡਮੀਆਂ ਦਾ।
ਜਦੋਂ ਹਰਜੀਤ ਦੀ ਗੱਲ ਚੱਲਦੀ ਆ, ਫਿਰ ਬਾਜੇ ਖਾਨੇ ਦਾ ਜੱਟ ਯਾਦ ਆਉਂਦਾ ਕਿ ਪੁੱਤ ਬਰਾੜਾਂ ਦਾ, ਜਿਹਦਾ ਪਿੰਡ ਸੀ ਬਾਜਾ ਖਾਨਾ। ਗਾਗੋ ਕਹਿ ਗਿਆ ਕਾਲੇ ਨੂੰ, ਅੱਜ ਨਹੀਂ ਛੱਡਣਾ ਕੋਈ ਜਵਾਨਾ। ਪਿੰਡ ਬਾਘਾ ਮਾਲਕਿਆਂ ਦਾ, ਜੱਫੇ ਲਾਉਂਦਾ ਗਰਮੀ ਖਾ ਕੇ। ਅੱਜ ਸਿੰਘ ਫਸਨੇ ਕੁੰਡੀਆਂ ਦੇ, ਮਿੱਤਰ ਬਹਿ ਜਾ ਗੋਡੀ ਲਾ ਕੇ। ਸਰਦਾਰ ਜਸਪਾਲ ਸਿੰਘ ਜੀ ਧਾਲੀਵਾਲ ਸਾਹਿਬ ਯੂ ਐਸ ਏ ਬਿਲਾਸਪੁਰ ਵਾਲੇ ਚੇਚੇ ਤੌਰ ਤੇ ਪੁੱਜੇ ਹੋਏ ਨੇ ਤੇ ਖੁਸ਼ਵੀਰ ਸਿੰਘ ਜੀ ਧਾਲੀਵਾਲ ਬਿਲਾਸਪੁਰ ਅਮਰੀਕਾ, ਅਮਰਜੀਤ ਸਿੰਘ ਜੀ ਐਸਐਚਓ ਸਾਹਿਬ ਨਿਹਾਲ ਸਿੰਘ ਵਾਲਾ ਤੇ ਕੁਲਦੀਪ ਸਿੰਘ ਜੀ ਸਾਡੇ ਪੰਜਾਬੀ ਲੋਕ ਗਾਇਕ ਪੱਤੋਂ ਵਾਲੇ ਪੁੱਜੇ ਹੋਏ ਨੇ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਜਾਣੇ, ਵੀਡੀਓ ਨੂੰ ਸ਼ੇਅਰ ਕਰ ਦਿਓ।
ਗੁਰਬਚਨ ਸਿੰਘ ਗੋਰਾ ਡਾਕਟਰ ਜੀ ਨੇ ਬਹੁਤ ਵੱਡੇ ਪਿਆਰ, ਬਹੁਤ ਵੱਡੇ ਮਾਣ ਦਿੱਤੇ ਆ। ਮੇਲਾ ਕਹਿੰਦੇ ਚੋਟੀ ਦਾ ਚੱਲ ਰਿਹਾ ਖੇਡ ਮੈਦਾਨ ਵਿੱਚ। ਨੰਬਰ ਕਾਕੇ ਨੇ ਜੋੜ ਦਿੱਤਾ ਕਿ ਦੁਨੀਆ ਕਬੱਡੀ ਦੀ ਫੈਨ ਕਰਨੇ ਕੀ ਚੜ੍ਹਦੇ ਕੀ ਲਹਿੰਦੇ, ਤੇ ਨਿਹਾਲ ਸਿੰਘ ਵਾਲੀ ਮੰਡੀ 'ਚ ਉਹ ਮਨਦੀਪ ਧਾਮੀ ਦੇ ਮੇਲੇ ਤੇ, ਬਾਈ ਸਵਰਨੇ ਦੇ ਮੇਲੇ ਤੇ ਵੇਖ ਪਟਾਕੇ ਪਏ।
ਵੇਖ ਪਟਾਕੇ ਪੈਂਦੇ। ਕੱਲ ਪਟਾਕੇ ਕੈਰੋਂ ਦੇ ਕੱਬਡੀ ਕੱਪ ਤੇ ਪਾਇਆ ਆ, ਹਰਜੀਤ ਨੇ ਵੱਧ ਕੇ ਕਬੱਡੀ ਪਾਈ ਹੈ। ਹੁਣ ਦੇਖਣਾ ਚਾਰ ਨੇ ਕਿ ਸਮਾਂ ਹੰਢਾਇਆ ਕਿੱਥੇ ਭੁੱਲਦਾ, ਚੇਤੇ ਰਹਿਣ ਆਵਾਜ਼ਾਂ ਦਿਲ ਮਿਲਿਆਂ ਦੇ ਮੇਲੇ ਸੱਜਣਾ ਤੇ ਵਿਛੜ ਗਈਆਂ ਦੀਆਂ ਯਾਦਾਂ। ਯਾਦਾਂ ਨੇ ਹਰਜੀਤ ਬਰਾੜ ਦੀਆਂ, ਯਾਦਾਂ ਨੇ ਬਿੱਟੂ ਦਗਾਲ ਦੀਆਂ, ਯਾਦਾਂ ਨੇ ਸੁਖਮਨ ਚੋਲੇ ਜਹਾਜ਼ ਦੀਆਂ, ਯਾਦਾਂ ਨੇ ਸੰਦੀਪ ਨੰਗਲ ਦੀਆਂ, ਸਾਰੇ ਨੇ ਯਾਦਾਂ ਨੇ।
ਉੱਥੇ।
ਹੁਣ ਯਾਦ ਕਰੀ ਖੇਡ ਮੇਲਾ ਭਰਾਵਾਂ ਵੱਲੋਂ ਉਹ ਵੀ।